ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਹੱਕ ਦੇ ਵਿੱਚ ਕਰ ਦਿੱਤਾ ਵੱਡਾ ਐਲਾਨ ਤੇ ਪੰਜਾਬ ਸਰਕਾਰ ਨੂੰ ਲਿਆ ਕਰੜੇ ਹੱਥੀ। ਪੰਜਾਬ ਸਰਕਾਰ ਦੇ ਉੱਤੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ ਤੇ ਕਿਸਾਨਾਂ ਦੇ ਨਾਲ ਹਿੱਕ ਠੋਕ ਕੇ ਖੜ ਗਏ, ਕਹਿੰਦੇ ਅਸੀਂ ਹੁਣ ਤੁਹਾਡੇ ਨਾਲ ਆ। ਆਖਰ ਕੀ ਕੁਝ ਕਹਿ ਰਹੇ ਨੇ, ਬਿਕਰਮ ਮਜੀਠੀਆ ਦੀ ਜ਼ੁਬਾਨੀ।
ਤਾਂ ਮੈਂ ਉਸ ਗੱਲ ਨੂੰ, ਇਨਸੀਡੈਂਟ ਨੂੰ ਕੰਡੈਮ ਕਰਦਾ। ਸਰਕਾਰ ਨੇ, ਭਗਵੰਤ ਮਾਨ ਨੇ ਆਪ ਮੀਟਿੰਗ ਸੱਦੀ ਹੋਵੇ, ਸਹਿਚਾਰ ਹੈ, ਇਹ ਕਰਟਸੀ ਹੈ ਬੇਸਿਕ ਕਿ ਤੁਸੀਂ ਮੀਟਿੰਗ ਤੇ ਕਿਸੇ ਨੂੰ ਸੱਦਿਆ ਹੋਵੇ ਤੇ ਉਹਨਾਂ ਦਾ ਮਾਨ ਸਤਿਕਾਰ, ਇੱਜ਼ਤ ਬਹਾਲ ਰੱਖਣਾ ਇਹ ਘਰ ਸੱਦਣ ਵਾਲੇ ਦੀ ਡਿਊਟੀ ਹੁੰਦੀ। ਕੱਲ ਅੱਠ ਨੌ ਏਜੰਡੇ ਡਿਸਕਸ ਹੋ ਚੁੱਕੇ ਸੀ, ਮਗਰ ਇੱਕਦਮ ਹੀ ਚੀਫ ਮਿਨਿਸਟਰ ਐਜੀਟੇਟਿਡ ਹੋਏ, ਗੁੱਸਾ ਆਇਆ, ਆਪਣੇ ਆਪੇ ਤੋਂ ਬਾਹਰ ਹੋ ਗਏ ਔਰ ਇਹਨਾਂ ਨੇ ਸਿੱਧੇ ਹੀ ਇੱਕ ਥ੍ਰੈਟਨਿੰਗ ਤਰੀਕੇ ਨਾਲ, ਧਮਕਾਉਣ ਦੇ ਤਰੀਕੇ ਨਾਲ ਕਿਸਾਨ ਲੀਡਰਾਂ ਨੂੰ ਇਹ ਗੱਲ ਕਹੀ ਕਿ ਦੱਸੋ ਭਾਈ, ਮੇਰੇ ਆਖੇ ਲੱਗਦੇ ਹੋ ਕਿ ਨਹੀਂ ਲੱਗਦੇ? ਭਾਈ, ਤਿੰਨ ਸਾਲ ਪਹਿਲਾਂ ਜਦ ਇਹ ਸਰਕਾਰ ਬਣੀ ਸੀ, ਤੁਸੀਂ ਵਾਅਦੇ ਕੀਤੇ ਸਨ ਦੇਸ਼ ਦੇ ਅੰਨਦਾਤਾ ਨਾਲ, ਪੰਜਾਬ ਦੇ ਅੰਨਦਾਤਾ ਨਾਲ। ਇਹ ਕਿਸਾਨ ਲੀਡਰਾਂ ਨੇ ਵੱਡੀ ਗਿਣਤੀ 'ਚ ਪੰਜਾਬ ਦੇ ਕਿਸਾਨੀ ਨੇ ਤੁਹਾਡੀ ਮਦਦ ਕੀਤੀ ਔਰ ਤੁਹਾਡੇ ਵਾਅਦੇ ਕੀ ਸਨ? ਕੀ ਤੁਸੀਂ ਇੱਕ ਵੀ ਵਾਅਦਾ ਪੂਰਾ ਕੀਤਾ? ਤੁਹਾਡਾ ਪਹਿਲਾ ਵਾਅਦਾ ਇਹ ਸੀ ਕਿ ਜਿੱਦਣ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਊ ਪੰਜਾਬ 'ਚ, ਕਿਸਾਨ ਦਾ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰੂਗਾ, ਕੋਈ ਲੇਬਰਰ ਜਿਹੜਾ ਮਜ਼ਦੂਰ ਹੈ ਉਹ ਖੁਦਕੁਸ਼ੀ ਨਹੀਂ ਕਰੂਗਾ। ਕੀ ਇਹ ਸੱਚਾ? ਰੋਜ਼ ਕਿਸਾਨ ਖੁਦਕੁਸ਼ੀ ਹੋ ਰਹੀ ਹੈ, ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ। ਉਹ ਕਿਉਂ? ਕਿਉਂਕਿ ਤੁਸੀਂ ਆਪ ਦੀ ਜ਼ਿੰਮੇਵਾਰੀਆਂ 'ਚ ਫੇਲ ਹੋ ਗਏ। ਤੁਸੀਂ ਦੂਜਾ ਵਾਅਦਾ ਕੀਤਾ ਕਿ ਦਿੱਲੀ ਦੇ ਤਰਜ਼ ਤੇ, ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਰਕਾਰ ਦੀ ਕੇਜਰੀਵਾਲ ਦੇ ਤਰਜ਼ ਤੇ ਫਾਰਮਰ ਇਨਕਮ ਤੁਸੀਂ ਡਬਲ ਕਰ ਦਿਓਗੇ, ਕਿ ਜੇ ਸੈਂਟਰ ਕਰੇ ਨਾ ਕਰੇ ਤੁਸੀਂ ਕਰ ਦਿਓਗੇ। ਸਵਾਮੀਨਾਥਨ ਕਮਿਸ਼ਨ ਤੁਸੀਂ ਇੰਪਲੀਮੈਂਟ ਕਰ ਦਿਓਗੇ, ਸੈਂਟਰ ਕਰੇ ਨਾ ਕਰੇ। ਕੀ ਤੁਸੀਂ ਫਾਰਮ ਇਨਕਮ ਡਬਲ ਕੀਤੀ? ਕੀ ਤੁਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ? ਨਹੀਂ ਕੀਤੀ। ਤੁਸੀਂ ਸਾਰੀ ਗੱਲਾਂ ਤੋਂ ਭੱਜੇ ਹੋ। ਫਿਰ ਤੁਸੀਂ ਅਗਲਾ ਵਾਅਦਾ ਕੀਤਾ ਕਿ ਹਰ ਫਸਲ ਤੇ ਐਮਐਸਪੀ ਹੋਊਗੀ ਤੇ ਐਮਐਸਪੀ ਚੁੱਕੀ ਜਾਊਗੀ, ਐਮਐਸਪੀ ਤੇ ਫਸਲਾਂ ਚੁੱਕੀਆਂ ਜਾਣਗੀਆਂ। ਕੀ ਇਹ ਕੰਮ ਪੰਜਾਬ 'ਚ ਤੁਸੀਂ ਲਾਗੂ ਕੀਤਾ ਜੇ ਸੈਂਟਰ ਨੇ ਨਹੀਂ ਕੀਤਾ? ਜਦ ਤੁਹਾਨੂੰ ਯਾਦ ਕਰਾਇਆ ਜਾਂਦਾ ਹੈ ਤੁਹਾਡੇ ਵਾਅਦੇ, ਤੇ ਤੁਸੀਂ ਉਹ ਵਾਅਦੇ ਪੂਰੇ ਕਰਨ ਦੀ ਜਗ੍ਹਾ ਤੁਸੀਂ ਉਹਨਾਂ ਵਾਅਦਿਆਂ ਤੋਂ ਭੱਜ ਜਾਓ। ਤਿੰਨ ਸਾਲ ਬੀਤ ਗਏ ਹੋਣ, ਤਿੰਨ ਸਾਲਾਂ 'ਚ ਖੋਖਲੇ ਝੂਠੇ ਵਾਅਦਿਆਂ ਤੋਂ ਸਿਵਾਏ ਕੱਖ ਨਹੀਂ, ਡਰਾਮੇਬਾਜ਼ੀ ਤੋਂ, ਮਸ਼ਕਰੀਬਾਜ਼ੀ ਤੋਂ ਕੋਈ ਹੋਰ ਕੰਮ ਨਹੀਂ ਤੁਸੀਂ ਕੀਤਾ। ਤੇ ਜੇ ਕੋਈ ਤੁਹਾਨੂੰ ਆ ਕੇ ਸੱਚ ਪੁੱਛੇ ਜਾਂ ਤੁਹਾਨੂੰ ਜਵਾਬ ਮੰਗੇ, ਔਰ ਉਹ ਵੀ ਦੇਸ਼ ਦਾ ਅੰਨਦਾਤਾ, ਜਿਹੜੀ ਬੈਕਬੋਨ ਹੈ ਦੇਸ਼ ਦੀ, ਜਿਹਦੇ ਕਰਕੇ ਪੰਜਾਬ ਦੀ ਇਕਨੋਮੀ ਚੱਲਦੀ ਹੈ, ਦੇਸ਼ ਦੀ ਇਕਨੋਮੀ ਚੱਲਦੀ ਹੈ, ਲੋਕਾਂ ਦੀ ਥਾਲੀਆਂ ਤੱਕ ਰੋਟੀ ਪਹੁੰਚਦੀ ਹੈ, ਤੁਸੀਂ ਉਹਨਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿਓ, ਕਿ ਤੁਸੀਂ ਡਿਕਟੇਟਰ ਹੋ?
ਲੋਕਤੰਤਰ ਹੈ ਭਾਈ, ਲੋਕਤੰਤਰ 'ਚ ਤੁਸੀਂ ਇਹਨਾਂ ਦੀਆਂ ਵੋਟਾਂ ਲਈਆਂ, ਇਹ ਤੁਹਾਡੇ ਤੋਂ ਜਵਾਬ ਮੰਗ ਸਕਦੇ ਆ, ਤੁਸੀਂ ਜਵਾਬਦੇਹੀ ਹੋ। ਮਗਰ ਤੁਹਾਨੂੰ ਪੁਲਿਸ ਦਾ ਪੁਲਿਸ ਸਟੇਟ ਤੁਸੀਂ ਬਣਾਇਆ, ਪੁਲਿਸ ਦੀ ਧੌਂਸ ਵਿਖਾਉਂਦੇ ਹੋ ਔਰ ਨਾਲ ਹੀ ਉਹਨਾਂ ਨੂੰ ਕਹਿਤਾ ਹੁਣ ਮੈਂ ਦੱਸੂ ਤੁਹਾਨੂੰ। ਕੀ ਦੱਸ ਦੇਂਗਾ ਭਗਵੰਤ ਮਾਨ ਤੂੰ? ਤੂੰ ਦੱਸਣ ਜੋਗਾ ਹੀ ਨਹੀਂ। ਨਿੱਤ ਦਾ ਸ਼ਰਾਬੀ ਕੀ ਦੱਸ ਦੂ? ਤੇਰੀਆਂ ਲੱਤਾਂ 'ਚ ਜਾਨ ਨਹੀਂ ਭਾਊ, ਆ ਕੁਰਸੀ ਦਾ ਨਸ਼ਾ ਬੋਲਦਾ ਤੇਰੇ 'ਚ। ਤੇਰੇ 'ਚ ਨਹੀਂ ਇੰਨੀ ਹਿੰਮਤ ਕਿ ਤੂੰ ਦੇਸ਼ ਦੇ ਜਾਂ ਪੰਜਾਬ ਦੇ ਅੰਨਦਾਤਾ ਨੂੰ ਦਬਕਾ ਸਕੇ ਤੇ ਡੰਡੇ ਤੰਤਰ ਨਾਲ ਉਹਨਾਂ ਨੂੰ ਧੱਕੇ ਨਾਲ ਆਪਦੀ ਗੱਲ ਨੂੰ ਮਨਾ ਸਕੇ। ਨਾ ਕੋਈ ਮੰਨੂ, ਨਾ ਕਿਸੇ ਨੇ ਤੇਰੀ ਈਨ ਮੰਨਣੀ ਇਹਨਾਂ ਗੱਲਾਂ ਦੀ। ਬੰਦੇ ਦਾ ਪੁੱਤ ਬਣ ਕੇ ਮਾਫੀ ਮੰਗ ਔਰ ਸਾਰੇ ਕਿਸਾਨ ਲੀਡਰਾਂ ਤੇ ਜਿਨ੍ਹਾਂ ਨੂੰ ਤੂੰ ਕੱਲ ਦਾ ਡੰਡਾ ਫੇਰ ਫੇਰ ਅਰੈਸਟ ਕੀਤਾ, ਉਹਨਾਂ ਨੂੰ ਉਹਨਾਂ ਨੂੰ ਲੋਕਤੰਤਰਿਕ ਅਧਿਕਾਰ ਨੇ ਉਹਨਾਂ ਦੇ, ਡੈਮੋਕ੍ਰੇਸੀ ਹੈ, ਲੋਕਤੰਤਰਿਕ ਅਧਿਕਾਰ ਨੇ, ਡੈਮੋਕ੍ਰੈਟਿਕ ਰਾਈਟ ਹੈ ਅਗਲੇ ਦਾ ਕਿ ਉਹ ਭਾਈ ਤੁਹਾਨੂੰ ਸਵਾਲ ਵੀ ਕਰ ਸਕਦਾ। ਸਰਕਾਰ ਲੋਕਾਂ ਦੀ ਆ, ਉਹਨਾਂ ਦੀ ਆ, ਲੋਕਾਂ ਨੇ ਬਣਾਈ ਆ, ਤੇ ਜੇ ਉਹ ਤੁਹਾਨੂੰ ਸਵਾਲ ਕਰ ਸਕਦੇ ਆ, ਸ਼ਾਂਤਮਈ ਧਰਨੇ ਦੇ ਸਕਦੇ ਆ, ਤੁਸੀਂ ਉਹਨਾਂ ਦੇ ਅਧਿਕਾਰ ਨਹੀਂ ਖੋ ਸਕਦੇ। ਜੇ ਤੁਸੀਂ ਆਪੋਜੀਸ਼ਨ ਦੇ, ਤੁਸੀਂ ਤਾਂ ਨਾਲ ਜਾ ਜਾ ਬਹਿੰਦੇ ਸੀ। ਅੱਜ ਕੀ ਹੋ ਗਿਆ? ਅੱਜ ਤੁਹਾਨੂੰ ਪਤਾ ਲੱਗ ਗਿਆ ਕਿ ਤਿੰਨ ਸਾਲਾਂ 'ਚ ਅਸੀਂ ਤਾਂ ਕੋਈ ਵਾਅਦਾ ਪੂਰਾ ਕੀਤਾ ਨਹੀਂ, ਜੇ ਤਿੰਨ ਸਾਲ 'ਚ ਨਹੀਂ ਕੀਤਾ ਤਾਂ ਹੁਣ ਕਿਹੜਾ ਕਰ ਦੇਣਾ? ਤੇ ਤੁਸੀਂ ਹੁਣ ਸਮਝ ਲਿਆ ਕਿ ਨਹੀਂ ਕੋਈ ਨਾ, ਹੁਣ ਮੈਂ ਡੰਡੇ ਨਾਲ ਕਾਬੂ ਕਰੂੰ। ਇਸ ਲਈ ਜੋ ਕੱਲ ਚੀਫ ਮਿਨਿਸਟਰ ਸਾਹਿਬ ਦਾ ਵਰਤਾਰਾ ਰਿਹਾ, ਉੱਥੇ ਐਟੀਟਿਊਡ ਰਿਹਾ, ਜੋ ਬਿਹੇਵੀਅਰ ਰਿਹਾ, ਇਹ it's unbecoming of a chief minister. ਇਹ ਕਿਸੇ ਚੀਫ ਮਿਨਿਸਟਰ ਨੂੰ ਪੰਜਾਬ ਦੇ ਲਈ ਬੜੀ ਸ਼ਰਮਨਾਕ ਗੱਲ ਹੈ। ਔਰ ਚੀਫ ਮਿਨਿਸਟਰ ਭਗਵੰਤ ਮਾਨ ਇਸ ਗੱਲ ਦੀ ਮਾਫੀ ਮੰਗੇ। ਔਰ ਮੈਂ ਕੇਜਰੀਵਾਲ ਸਾਹਿਬ ਨੂੰ ਅਪੀਲ ਕਰਦਾ ਕਿ ਤੁਸੀਂ ਆ ਰਹੇ ਹੋ, ਪਤਾ ਲੱਗਿਆ ਹੈ ਵਿਪਾਸਨਾ ਤੇ ਦਸ ਦਿਨ ਦੇ ਟੂਰ ਤੇ, ਤੁਹਾਡੇ ਤੋਂ ਵੱਧ ਜੇ ਕਿਸੇ ਨੂੰ ਵਿਪਾਸਨਾ ਦੀ ਲੋੜ ਹੈ ਤੇ ਆ ਤੁਹਾਡੇ ਆ ਨਲਾਇਕ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋੜ ਹੈ, ਇਹਦੀ ਇਲਾਜ ਕਰਾ ਦਿਓ। ਅੱਜ ਤੋਂ ਪੰਦਰਾਂ ਦਿਨ ਪਹਿਲਾਂ ਹੁਸ਼ਿਆਰਪੁਰ ਤੁਸੀਂ ਜਾ ਹੀ ਰਹੇ ਹੋ ਨਾ, ਪਤਾ ਕਰਿਓ ਚੌਹਾਲ ਡੈਮ ਕੀ ਹੋਇਆ। ਇੱਕ ਆਈਪੀਐਸ ਅਫਸਰ ਸੀ, ਇੰਸਪੈਕਟਰ ਦੇ ਤੌਰ ਤੇ ਲੱਗੀ, ਉਹਦੇ ਨਾਲ ਕਿਸ ਤਰੀਕੇ ਦਾ ਇਹਨਾਂ ਦਾ ਬਿਹੇਵੀਅਰ ਰਿਹਾ। ਫਿਰ ਇਹ ਪੁੱਛਿਓ ਕਿ ਉੱਥੋਂ ਡੀਸੀ ਤੇ ਐਸਐਸਪੀ ਲਾਂਬਾ ਸੀ, ਉਹਦੇ ਨਾਲ ਕਿਸ ਤਰੀਕੇ ਦਾ ਬਿਹੇਵੀਅਰ ਰਿਹਾ। ਇਹ ਨੋਨ ਫੈਕਟ ਹੈ। ਔਰ ਇਹ ਵੀ ਨੋਨ ਫੈਕਟ ਹੈ, ਜੇ ਮੈਂ ਉਸ ਤੋਂ ਪਿੱਛੇ ਚਲੇ ਜਾਵਾਂ, ਕਿ ਜਦੇ ਪਾਰਲੀਮੈਂਟ ਦੇ ਮੈਂਬਰ ਪਾਰਲੀਮੈਂਟ ਦੇ ਰੂਪ 'ਚ ਸੀ, ਸਪੀਕਰ ਆਫ the house, ਉਹ ਵੀਡੀਓ ਹੈ ਹਲੇ ਤੱਕ ਕਿ ਭਗਵੰਤ ਮਾਨ ਜੀ ਆਪ ਤੋਂ ਕੁਝ ਖਾ ਪੀ ਕੇ ਆ ਜਾਤੇ ਹੋ। ਪ੍ਰਾਈਮ ਮਿਨਿਸਟਰ ਨੇ ਵੀ ਇਹਨੂੰ ਸਖਤ ਸਿੱਧੀ ਟਿੱਪਣੀ ਕੀਤੀ ਹੈ। ਕਦੇ ਹੋਇਆ ਪਹਿਲਾਂ ਕਿ ਮੈਂਬਰ ਪਾਰਲੀਮੈਂਟ ਨੂੰ ਕੋਈ ਇਹ ਪੁੱਛੇ, ਪ੍ਰਧਾਨ ਮੰਤਰੀ ਜਾਂ how custodian of the house speaker ਇਹ ਪੁੱਛੇ ਕਿ ਭਾਈ ਤੂੰ ਅੱਜ ਖਾ ਪੀ ਕੇ ਆਇਆ ਕਿ ਸੋਫੀ ਆਇਆ? ਨਾਲ ਦੇ ਤੁਹਾਡੇ ਐਮਪੀਆਂ ਨੇ ਤੁਹਾਡੀ ਸ਼ਿਕਾਇਤ ਲਾਤੀ। ਸੋ ਤੁਹਾਡੇ ਅਨਸਟੇਬਿਲਿਟੀ ਤੁਹਾਡੀ ਜ਼ਿੰਦਗੀ ਦਾ ਹਿੱਸਾ, ਤੁਹਾਡਾ ਪਰਿਵਾਰ ਤੁਹਾਨੂੰ ਛੱਡ ਗਿਆ ਇਸੇ ਚੱਕਰ 'ਚ।
ਤੁਸੀਂ ਜਰਮਨੀ ਤੋਂ ਜਹਾਜ਼ ਨਹੀਂ ਚੜ੍ਹ ਪਾਏ ਕਿਉਂਕਿ ਤੁਸੀਂ ਵੱਧ ਖਾ ਪੀ ਲਈ ਸੀ। ਆ ਫੋਰਟਿਸ ਤੁਸੀਂ ਇਲਾਜ ਦੇ ਇਲਾਜ ਤੁਹਾਡਾ ਹੁੰਦਾ ਰਿਹਾ, ਅਪੋਲੋ ਜਾ ਕੇ ਤੁਸੀਂ ਇਹ ਮੈਡੀਕਲ ਹੈਲਪ ਲੈਂਦੇ ਰਹੇ ਹੋ ਫॉर ਸ਼ਰਾਬ ਪੀਣ ਦੇ। ਡਰੰਕਨ ਡਰਾਈਵਿੰਗ ਨਹੀਂ ਕੋਈ ਕਰਨ ਦਿੰਦਾ ਬਈ, ਸ਼ਰਾਬ ਪੀ ਕੇ ਤਾਂ ਗੱਡੀ ਚਲਾਉਣਾ ਮਨਾ, ਤੂੰ ਹੀ ਸਟੇਟ ਚਲਾਉਣ ਨੂੰ ਫਿਰਦੇ ਹੋ। ਇਸ ਲਈ ਚੀਫ ਕੇਜਰੀਵਾਲ ਸਾਹਿਬ, the chief minister needs help. ਇਹਨਾਂ ਦੀ ਮਦਦ ਕਰੋ, ਮੈਡੀਕਲੀ ਇਹਨਾਂ ਨੂੰ ਫਿੱਟ ਕਰੋ, ਤੇ ਠੀਕ ਹੋ ਜਾਣਗੇ ਤੇ ਤੁਸੀਂ ਕਰਾ ਲਿਓ ਉਹਨਾਂ ਤੋਂ ਰਾਜ। ਰਾਜ ਹੋਣਾ ਨਹੀਂ ਇਹਨਾਂ ਤੋਂ, ਇਹ ਬਾਰਡਰ ਸਟੇਟ ਹੈ। ਔਰ ਜੇ ਕਿਸਾਨ ਦੇ ਨਾਲ, ਪੰਜਾਬ ਦੇ ਅੰਨਦਾਤਾ ਦੇ ਨਾਲ ਯੂਜ਼ ਆਫ ਫੋਰਸ, ਕੁੱਟਮਾਰ ਕਰਕੇ, ਧੱਕੇ, ਤਾਂ ਮੈਂ ਉਸ ਗੱਲ ਨੂੰ, ਇਨਸੀਡੈਂਟ ਨੂੰ ਕੰਡੈਮ ਕਰਦਾ। ਸਰਕਾਰ ਨੇ, ਭਗਵੰਤ ਮਾਨ ਨੇ ਆਪ ਮੀਟਿੰਗ ਸੱਦੀ ਹੋਵੇ, ਸਹਿਚਾਰ ਹੈ, ਇਹ ਕਰਟਸੀ ਹੈ ਬੇਸਿਕ ਕਿ ਤੁਸੀਂ ਮੀਟਿੰਗ ਤੇ ਕਿਸੇ ਨੂੰ ਸੱਦਿਆ ਹੋਵੇ ਤੇ ਉਹਨਾਂ ਦਾ ਮਾਨ ਸਤਿਕਾਰ, ਇੱਜ਼ਤ ਬਹਾਲ ਰੱਖਣਾ ਇਹ ਘਰ ਸੱਦਣ ਵਾਲੇ ਦੀ ਡਿਊਟੀ ਹੁੰਦੀ। ਕੱਲ ਅੱਠ ਨੌ ਏਜੰਡੇ ਡਿਸਕਸ ਹੋ ਚੁੱਕੇ ਸੀ, ਮਗਰ ਇੱਕਦਮ ਹੀ ਚੀਫ ਮਿਨਿਸਟਰ ਐਜੀਟੇਟਿਡ ਹੋਏ, ਗੁੱਸਾ ਆਇਆ, ਆਪਣੇ ਆਪੇ ਤੋਂ ਬਾਹਰ ਹੋ ਗਏ ਔਰ ਇਹਨਾਂ ਨੇ ਸਿੱਧੇ ਹੀ ਇੱਕ ਥ੍ਰੈਟਨਿੰਗ ਤਰੀਕੇ ਨਾਲ, ਧਮਕਾਉਣ ਦੇ ਤਰੀਕੇ ਨਾਲ ਕਿਸਾਨ ਲੀਡਰਾਂ ਨੂੰ ਇਹ ਗੱਲ ਕਹੀ ਕਿ ਦੱਸੋ ਭਾਈ, ਮੇਰੇ ਆਖੇ ਲੱਗਦੇ ਹੋ ਕਿ ਨਹੀਂ ਲੱਗਦੇ? ਭਾਈ, ਤਿੰਨ ਸਾਲ ਪਹਿਲਾਂ ਜਦ ਇਹ ਸਰਕਾਰ ਬਣੀ ਸੀ, ਤੁਸੀਂ ਵਾਅਦੇ ਕੀਤੇ ਸਨ ਦੇਸ਼ ਦੇ ਅੰਨਦਾਤਾ ਨਾਲ, ਪੰਜਾਬ ਦੇ ਅੰਨਦਾਤਾ ਨਾਲ। ਇਹ ਕਿਸਾਨ ਲੀਡਰਾਂ ਨੇ ਵੱਡੀ ਗਿਣਤੀ 'ਚ ਪੰਜਾਬ ਦੇ ਕਿਸਾਨੀ ਨੇ ਤੁਹਾਡੀ ਮਦਦ ਕੀਤੀ ਔਰ ਤੁਹਾਡੇ ਵਾਅਦੇ ਕੀ ਸਨ? ਕੀ ਤੁਸੀਂ ਇੱਕ ਵੀ ਵਾਅਦਾ ਪੂਰਾ ਕੀਤਾ? ਤੁਹਾਡਾ ਪਹਿਲਾ ਵਾਅਦਾ ਇਹ ਸੀ ਕਿ ਜਿੱਦਣ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਊ, ਪੰਜਾਬ 'ਚ ਕਿਸਾਨ ਦਾ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰੂਗਾ, ਕੋਈ ਲੇਬਰਰ ਜਿਹੜਾ ਮਜ਼ਦੂਰ ਹੈ ਉਹ ਖੁਦਕੁਸ਼ੀ ਨਹੀਂ ਕਰੂਗਾ। ਕੀ ਇਹ ਸੱਚਾ? ਰੋਜ਼ ਕਿਸਾਨ ਖੁਦਕੁਸ਼ੀ ਹੋ ਰਹੀ ਹੈ, ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ। ਉਹ ਕਿਉਂ? ਕਿਉਂਕਿ ਤੁਸੀਂ ਆਪ ਦੀ ਜ਼ਿੰਮੇਵਾਰੀਆਂ 'ਚ ਫੇਲ ਹੋ ਗਏ। ਤੁਸੀਂ ਦੂਜਾ ਵਾਅਦਾ ਕੀਤਾ ਕਿ ਦਿੱਲੀ ਦੇ ਤਰਜ਼ ਤੇ, ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਰਕਾਰ ਦੀ, ਕੇਜਰੀਵਾਲ ਦੇ ਤਰਜ਼।